ਕਿੰਨੇ ਪੱਤੇ ਇਕੱਠੇ ਕਰਨਾ ਤੇ ਨਹੀਂ ਮਾਨੀ ਹੈ? ਕੀ ਇਹ ਝੋਨਾ ਨਹੀਂ, ਇਹ ਘਰੇ ਆ। ਝੋਨਾ ਆਪਣੇ ਕਿੱਥੇ ਆ? ਇਹ ਘਰੇ ਆ। ਪੱਤੇ ਪਾਉਣਾ। ਉਹ ਪੱਤੇ ਇਕੱਠੇ ਕਰਨੇ ਲੈ ਕੇ ਪੱਤੇ ਹੀ ਇਕੱਠੇ ਕਰਨੇ ਜਿਹੜਾ ਬਲਬੀਰ ਨੂੰ ਤੇ ਦੇ ਕੇ ਆਇਆ ਸੀ। ਕਹੀ ਆ ਜੀ। ਮੈਨੂੰ ਤਾਰੇਗਾ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ।
ਤੇਰੇ ਕੋਲੇ ਹੁਣੇ ਆ ਜਾਣੀ।
ਆ ਪਿਆ ਚੌਲ ਬਾਬੇ ਦੇ ਘਰੇ, 6-7 ਬੋਰੀਆਂ ਤੇ 6-7 ਬੋਰੀਆਂ ਹੋਰ ਆ ਗਈਆਂ ਤਾਂ ਇਹ ਕਢਾ ਲਿਆਵਾਂਗੇ। ਆਹ ਚੌਲ ਆਹ ਕਢਾ ਕੇ ਤੇ ਆਪਾਂ ਦੂਜਾ ਅਨੰਦਪੁਰ ਸਾਹਿਬ ਵੇਲੇ ਮੱਸਿਆ ਸੰਗਰਾਂਦ ਤੇ ਫਿਰ ਚੱਲ ਖੀਰ ਖੂਰ ਦੇ ਵਿੱਚ ਪਾਏ ਜਾਂਦੇ ਆ। ਠੀਕ ਆ। ਹਾਂ, ਬਾਬੇ ਦੇ ਨਮਸਕਾਰ ਕਰੀ ਤੇ ਬਾਬੇ ਜੀ ਦੀ ਸਮਾਧ ਹੈ। ਇੱਧਰ ਆ ਸਾਰਾ ਏਰੀਆ ਬਾਬੇ ਜੀ ਦਾ ਦੇ ਸਮਾਨ ਪਿਆ ਲੈ ਬਾਬੇ ਦੇ ਘਰੇ। ਆਹ ਬਾਬੇ ਦੇ ਪਏ ਆ ਆਲੂ, ਆਹ ਦੇ ਇਹ ਆਲੂ ਸੀ ਆਪਦੇ ਕਢਾ ਕੇ ਲਿਆਂਦੇ ਸੀਗੇ ਸਾਰੇ ਆਹ, ਤੇ ਆਹ ਬਚ ਗਏ। ਹੁਣ ਇਹਨਾਂ ਨੇ ਇੱਥੇ ਹੀ ਖਰਾਬ ਖਰੂ ਹੋ ਜਾਣਾ, ਹਰੇ ਹੁਰੇ ਹੋ ਜਾਣਾ। ਇਹਨੂੰ ਕਹਿੰਦੇ ਕਿਸੇ ਨੂੰ ਵੀ ਜੇ ਲਿਜਾਣੇ ਤਾਂ ਘਰੇ ਭਾਈ ਥੋੜ੍ਹੇ ਥੋੜ੍ਹੇ ਕਰਕੇ ਲੈ ਜਾਓ, ਦਾਲ ਦੂਲ ਬਣ ਜੂਗੀ ਆਲੂਆਂ ਉਲੂਆਂ ਦੀ। ਹਾਂ, ਆਹ ਖੜ੍ਹਾ ਮੇਰਾ ਸਾਈਕਲ, ਇਹਦੇ ਨਾਲ ਮੇਰਾ ਅੱਜ ਇਰਾਦਾ ਵਾ ਅਨੰਦਪੁਰ ਸਾਹਿਬ ਜਾਣ ਨੂੰ ਤੇ ਸਾਈਕਲ 'ਤੇ ਹੀ ਜਾਊਂ ਅਨੰਦਪੁਰ ਸਾਹਿਬ। ਇੱਥੋਂ ਜਾਊਂ ਮਾਛੂ, ਲੁਧਿਆਣੇ ਦੇ ਵਿੱਚ ਦੀ ਹੋ ਕੇ ਮਾਛੀਵਾੜਾ, ਮਾਛੀਵਾੜੇ ਤੋਂ ਜਾਊਂਗਾ ਆਪਣਾ ਝਾੜ ਸਾਹਿਬ, ਝਾੜ ਸਾਹਿਬ ਤੋਂ ਜਾਊਂਗਾ ਚਮਕੌਰ ਸਾਹਿਬ, ਚਮਕੌਰ ਸਾਹਿਬ ਤੋਂ ਜਾਊਂ ਭੱਠਾ ਸਾਹਿਬ, ਭੱਠਾ ਸਾਹਿਬ ਤੋਂ ਸਿੱਧਾ ਕੀਰਤਪੁਰ ਸਾਹਿਬ, ਕੀਰਤਪੁਰ ਹੋ ਕੇ ਦਰਸ਼ਨ ਮੇਲੇ ਕਰਕੇ ਫਿਰ ਸਿੱਧਾ ਜਾਊਂ ਅਨੰਦਪੁਰ ਸਾਹਿਬ। ਠੀਕ ਆ। ਆਹ ਸਾਈਕਲ ਮੈਂ ਤਿਆਰ ਬਰ ਤਿਆਰ ਕਰ ਲਿਆ ਨਵਾਂ ਆਪਦਾ, ਤੇ ਇਹਦੇ ਅੱਜ ਮੈਂ ਮੂੰਹ ਮਾਂਹ ਬੰਨ੍ਹ ਕੇ ਆਪਦੇ ਲੀੜਾ ਲੱਤਾ ਰੱਖ ਕੇ, ਸਮਾਨ ਆਪਦਾ ਰੱਖ ਕੇ ਤੇ ਮੈਂ ਅੱਜ ਅਨੰਦਪੁਰ ਨੂੰ ਚਾਲੇ ਪਾ ਦੇਣੇ ਆ। ਠੀਕ ਆ। ਚੰਨੇ ਹੁਣੀ ਮੈਨੂੰ ਤੋਰਨਗੇ ਅੱਜ ਇੱਥੋਂ ਬਾਬੇ ਦੀ ਜਗ੍ਹਾ ਚੋਂ ਸਾਰੇ ਜਾਣੇ। ਠੀਕ ਆ ਚੰਨੇ, ਮੈਂ ਅੱਜ ਅਨੰਦਪੁਰ ਨੂੰ ਚਾਲੇ ਪਾਉਣੇ ਆ 10 ਦਿਨ ਦੇ ਵਾਸਤੇ।
ਠੀਕ ਆ।
ਤੇ ਤੁਸੀਂ ਮੈਨੂੰ ਗਲ 'ਚ ਸਰੋਪਾ ਮੇਰੇ ਪਾ ਕੇ ਤੇ ਮੈਨੂੰ ਇੱਥੋਂ ਤੋਰਨਾ ਤੁਸੀਂ।
ਠੀਕ ਆ ਜੀ, ਸਰੋਪਾ ਪੂਰਾ ਪਾ ਕੇ।
ਹਾਂ, ਉੱਥੋਂ ਤੁਹਾਨੂੰ ਮੈਂ ਫਿਰ ਦੇਗ ਦੂਗ ਲਿਆ ਕੇ ਦਊਂ ਬਾਬੇ ਦੀ।
ਠੀਕ ਆ।
ਅਨੰਦਪੁਰੋਂ।
ਹਾਂ।
ਠੀਕ ਆ ਕਿ ਨਹੀਂ?
ਠੀਕ ਆ ਜੀ, ਠੀਕ ਆ।
ਅੱਜ ਮੈਂ 10, 12 ਕੁ ਵਜੇ ਇੱਥੋਂ ਤੁਰਨਾ।
ਹਾਂ।
ਲੀੜਾ ਲੱਤਾ ਉਹਦਾ ਬੰਨ੍ਹ ਕੇ।
ਹਾਂ।
ਤੇ ਉਦੋਂ ਫਿਰ ਦੂਜਾ ਤੂੰ ਸਰੋਪਾ ਪਾ ਕੇ ਮੈਨੂੰ ਤੋਰ ਦੀਂ, ਠੀਕ ਆ?
ਤੇ ਸਰੋਪਾ ਪਾਵਾਂਗੇ। ਠੀਕ ਆ।
ਤੇ ਨਾਲੇ ਆ ਬਾਬਾ ਬੈਠਾ, ਉਹ ਕਹਿੰਦਾ ਤਾਂ ਇਹ ਬਾਬਾ ਵੀ, ਇਹ ਕਹਿੰਦਾ ਮੈਂ ਤੇਰੇ ਨਾਲ ਜਾਣਾ ਸਾਈਕਲ ਤੇ, ਪਰ ਸਾਈਕਲ ਚਲਾਉਣ ਨੂੰ ਤਾਂ ਇਹ ਵੀ ਬਹੁਤ ਕਾਇਮ ਆ। ਹਾਂ, ਜਾ ਵੜੂ ਅਨੰਦਪੁਰ ਤਾਂ ਇਹ। ਕਾ ਬਾਬਾ ਜਾਂਦਾ ਰਿਹਾ ਅਨੰਦਪੁਰ? ਸਾਈਕਲ ਤੇ ਗਿਆ ਕਿਤੇ?
ਹੈਂ?
ਸਾਈਕਲ ਤੇ ਤਾਂ ਨਹੀਂ ਗਿਆ?
ਗਿਆ ਬਹੁਤ ਹੈ।
ਸਾਈਕਲ ਤੇ ਹੈ, ਫਿਰ ਤਾਂ ਠੀਕ ਆ।
ਪਹਿਲਾਂ ਗਿਆ, ਹੁਣ ਨਹੀਂ ਜਾਣਾ।
ਹੁਣ ਇਹ ਕਹਿੰਦਾ ਚੰਨਾ ਕਹਿੰਦਾ ਹੁਣ ਨਹੀਂ ਜਾ ਸਕਦਾ। ਜਾ ਤਾਂ ਵੜੂ ਯਾਰ, ਜਿਹੜਾ ਇੰਨਾ ਸਾਈਕਲ ਇਹ ਦੁੱਧ ਦਾ ਤੈਨੂੰ ਲਈ ਫਿਰਦਾ।
ਉਹ ਫਿਰ ਵੀ ਨਾ ਫਰਕ ਆ। ਇਹਨੇ ਰਾਹ
ਆਹ ਦੇ ਇੱਥੇ ਹੁਣ ਦੁੱਧ ਤੱਤਾ ਹੋ ਰਿਹਾ ਤੇ ਚਾਹ ਚੂਹ ਬਣਾਵਾਂਗੇ। ਵੱਡੇ ਦਿਨ ਇੱਥੇ ਸੰਗਤ ਆ ਜਾਂਦੀ ਆ। ਸੰਗਤ ਆ ਕੇ ਤੇ ਫਿਰ ਦਰਸ਼ਨ ਮੇਲੇ ਵਧੀਆ ਇੱਥੇ ਦਿਹਾੜਾ ਲੰਘਦਾ ਵਾ, ਸੋਹਣੀਆਂ ਗੱਲਾਂ ਬਾਤਾਂ ਚੱਲਦੀਆਂ। ਤੇ ਤੁਹਾਨੂੰ ਇੱਧਰਲੀ ਜਗ੍ਹਾ ਵੀ ਦਿਖਾਉਣਾ, ਇੱਧਰ ਸਾਰੀ ਅੱਜ ਬਾਬੇ ਦੀ ਸਾਰੀ ਜਗ੍ਹਾ ਤੁਹਾਨੂੰ ਦਿਖਾ ਦਿੰਦਾ। ਆਹ ਬਾਬੇ ਦੀ ਜਗ੍ਹਾ ਉਹ ਜਿੱਥੇ ਆਪਾਂ ਬਰਤਨ ਸਾਫ਼ ਕਰਦੇ ਹੁੰਦੇ ਆ, ਠੀਕ ਆ। ਆਹ ਉਹ ਸਾਹਮਣੇ ਆਪਣੀ ਟੈਂਕੀ ਆ ਪਾਣੀ ਵਾਲੀ, ਉੱਥੇ ਪਾਣੀ ਹੈ। ਹੁਣ ਵੈਸੇ ਟੈਂਕੀ ਵੀ ਲੀਕ ਆ, ਉੱਤੇ ਵੀ ਆਪਾਂ ਨੂੰ ਕੁਛ ਕਰਨਾ ਪੈਣਾ। ਇੱਧਰ ਆ ਗਿਆ ਆਪਣਾ ਜਨਰੇਟਰ, ਆਹ ਦੇ ਪਿਆ ਬਾਬੇ ਦਾ ਜਨਰੇਟਰ, 4 ਸਿਲੰਡਰ ਆ ਇਹ, ਇੰਜਣ ਬਹੁਤ ਤਕੜਾ ਇਹ। ਹਾਂ, ਮਰਸਰੀ ਦਾ ਇੰਜਣ ਹੈ, ਮਰਸਰੀ ਦਾ, 4 ਸਿਲੰਡਰ। ਆਹ ਆਪਣੀ 24 ਘੰਟੇ ਵਾਲੀ ਲਾਈਟ ਆ ਜਿਹੜੀ, 24 ਘੰਟੇ ਵਾਲੀ ਲਾਈਟ ਆ ਜਿਹੜੀ। ਆਹ ਟਰਾਂਸਫਾਰਮ ਲੱਗਿਆ ਆਪਣਾ, ਆਹ ਸਾਹਮਣੇ ਆਹ ਦੇ, ਇੱਥੋਂ ਆਪਣੀ ਲਾਈਟ ਚੱਲਦੀ ਆ 24 ਘੰਟੇ ਵਾਲੀ। ਆਹ ਆਪਣੀਆਂ ਪ੍ਰਸ਼ਾਦੇ ਪਕਾਉਣ ਵਾਲੀਆਂ ਇੱਥੇ ਮਾਈਆਂ ਆਪਣੀਆਂ, ਹਾਂ, ਆਪਣੀਆਂ ਮਾਈਆਂ, ਭੈਣਾਂ, ਬੀਬੀਆਂ, ਚਾਚੀਆਂ, ਤਾਈਆਂ ਇੱਥੇ ਬੈਠੀਆਂ ਹੁੰਦੀਆਂ। ਆਹ ਇੱਥੇ ਰੋਟੀ ਲਾਉਂਦੀਆਂ। ਜੇ ਤਾਂ ਇੱਕ ਤਵੀ ਦੀ ਲੋੜ, ਇੱਕ ਤੇ ਨਹੀਂ ਦੋ ਤਵੀਆਂ। ਵੱਡਾ ਕੰਮ ਹੋਵੇ ਤਾਂ ਉਦੋਂ ਤਾਂ ਦੋ ਤਵੀਆਂ ਤੇ ਚੱਲ ਪੈਂਦਾ ਕੰਮ, ਉਹ ਪੈਲੀ ਵੀ ਚਲਾ ਦਿੰਦੇ ਹੁੰਦੇ ਆ। ਗਰਮੀ ਵੇਲੇ ਆ ਤੇ ਇਹਨਾਂ ਦੇ ਪੱਖੇ ਵੀ ਲੱਗੇ ਆ ਇੱਥੇ, ਆਹ ਦੇ ਆ ਪੱਖੇ ਲੱਗੇ ਆ। ਤੇ ਇੱਧਰ ਆ ਗਿਆ ਆਪਣਾ ਵੱਡਾ ਹਾਲ ਜਿੱਥੇ ਆਪਾਂ ਰੋਟੀ ਛਕਾਉਂਦੇ ਆ। ਆਹ ਆਪਣਾ ਵੱਡਾ ਹਾਲ ਆ, ਆਹ ਦੇ ਆਹ ਜਿੱਥੇ ਆਪਾਂ ਰੋਟੀ ਛਕਾਉਂਦੇ ਆ। ਫਰਸ਼ ਲੱਗਿਆ ਵਧੀਆ, ਪਾਸੇ ਬੈਠਣ ਨੂੰ ਥਾਂ, ਜਿਹਨੇ ਬਹਿ ਕੇ ਰੋਟੀ ਖਾਣੀ ਆ, ਉੱਪਰ ਗੋਡੇ ਦੁਖਦੇ ਆ, ਉਹਨਾਂ ਵਾਸਤੇ ਵੀ ਜਗ੍ਹਾ ਬਣੀ ਵੀ ਹੈ। ਠੀਕ ਆ, ਉਹ ਪਲੜੀਆਂ ਪਈਆਂ ਆਪਣੀਆਂ, ਪਲੜੀਆਂ ਤੇ ਛਕਣਾ। ਇੱਧਰ ਸ਼ਾਮਾਂ ਆਪਣਾ ਆ ਗਿਆ ਬੋਰ। ਇਹ ਆਪਣਾ 450 ਫੁੱਟ ਵਾਲਾ ਬੋਰ ਕਰਿਆ ਵਾ, 450 ਫੁੱਟ ਵਾਲਾ ਆਹ ਬੋਰ ਆ ਜਿਹੜਾ ਆਹ ਕਰਿਆ ਆਪਣਾ, ਆਹ ਦੇ ਆਹ ਬੋਰ। ਤੇ ਸਰੋਵਰ ਭਰਨਾ ਹੁੰਦਾ ਜਦੋਂ, ਫਿਰ ਇਹਦੇ ਨਾਲ ਭਰਦੇ ਹੁੰਦੇ ਆ। ਉਹ ਸਟਾਰਟਰ ਲੱਗੇ ਆ ਆਹ ਦੇ, ਆਟੋਮੈਟਿਕ ਹੀ ਲੱਗਿਆ। ਆਹ ਬੋਰ ਆ। ਆਹ ਇੱਧਰ ਆ ਗਿਆ ਫਾਲਾ, ਫਾਲੇ ਦਾ ਬੀਜਿਆ ਸੀ ਝੋਨਾ ਆਹ ਦੇ ਆਹ।
ਆਹ ਝੋਨਾ ਫਾਲੇ ਦਾ ਅਸੀਂ ਬੀਜਿਆ ਇੱਧਰ ਆਦੇ ਪਰੇ ਤੇ ਆਦੇ ਇੱਧਰ। ਆਹ ਇਹਦੇ ਪੱਠੇ ਰਹਿੰਦੇ ਆ ਦੋ ਕੁ ਦਿਨਾਂ ਦੇ, ਬਸ ਇਹਨੇ ਵੱਢ ਕੇ ਤੇ ਇੱਥੇ ਬਰਸੀਨ ਬੀਜ ਦੇਣਾ ਗੇਤਾ ਆਪਦਾ। ਆਹ ਦੇ ਇਹਦੇ 'ਚ ਆਹ ਸਾਡੇ ਜਾਲੀ ਲਾਈ ਵੀ ਆ ਕੁੱਤਿਆਂ ਬਿੱਲਿਆਂ ਤੋਂ, ਨਾ ਕੋਈ ਇੱਧਰ ਦੀ ਬੰਦਾ ਵੜੇ ਤੇ ਨਾ ਵੜੇ ਕੋਈ ਕੁੱਤਾ ਬਿੱਲਾ, ਠੀਕ ਆ। ਇਹ ਸਾਡੇ ਸ਼ੈੱਡ ਦੇ ਨਾਲ ਨਾਲ ਨਾ ਅਮਰੂਦ ਲਾਏ ਵੇ ਆ, ਨਿੰਬੂ ਤੇ ਅਮਰੂਦ ਨਾਲੇ ਵਾਲੇ ਬੂਟੇ ਬਹੁਤ ਵਧੀਆ ਖੜੇ ਆ ਹੋਏ ਵੇ। ਆਹ ਸਾਰੀ ਹੋ ਬਾਬਾ ਲਾਲ ਸਿੰਘ ਦੀ ਜਗ੍ਹਾ ਦੀਂਹਦੀ ਆ ਵਿੱਚ ਦੀ, ਹੋ ਉਹਦੇ ਸਾਹਮਣੇ। ਠੀਕ ਆ ਸਾਧ ਸੰਗਤ, ਬਾਬੇ ਦੇ ਦਰਸ਼ਨ ਇੱਥੇ ਬੈਠੇ ਹੀ ਕਰ ਲਿਆ ਕਰੋ ਬਾਹਰ। ਨਿੰਦਰ, ਉਹ ਪ੍ਰੀਤਮ, ਉਹ ਨਿੱਕੇ, ਹਾਂ, ਆਪਣੇ ਜਿੰਨੇ ਬੰਦੇ ਆ, ਰਵੀ ਹੁਣੀ, ਬਲਕਾਰੇ ਹੁਣੀ। ਹਾਂ, ਬਲਕਾਰੇ ਨੂੰ ਵੀ, ਬਲਕਾਰੇ ਮੱਲਾ ਫੋਨ ਕਰ ਦਿਆ ਕਰ, ਇਧਰੋਂ ਫੋਨ ਕਰਦੀ ਆ ਉਹ ਬਲਕਾਰ ਸਿੰਘਾ, ਤੇਰਾ ਫੋਨ ਨੰਬਰ ਆਜੂ ਮੇਰੇ ਇਸ ਤੇ WhatsApp ਤੇ। ਇਧਰੋਂ ਨੰਬਰ ਕਰਦੇ ਫੋਨ ਆਪਦਾ। ਆ ਜਿਹੜੋ ਮੇਰੀਆਂ ਵੀਡੀਓ ਦੇਖਦਾ ਨਾ, ਆ ਮਾਸਟਰ ਆ ਗਿਆ। ਠੀਕ ਆ। ਬਾਬੇ ਦੀ ਜਗ੍ਹਾ ਦਿਖਾਉਂਦੇ ਆ ਬੰਦਿਆਂ ਨੂੰ, ਬਾਹਰਲਿਆਂ ਨੂੰ। ਹਾਂ, ਆਪਣੀ ਆ ਸਾਰੀ ਜਗ੍ਹਾ ਬਾਈ ਵਧੀਆ ਸਾਫ ਸਫਾਈ ਆ। ਸੰਗਰਾਂਦ ਮਨਾ ਕੇ ਹਟਿਆ ਹੁਣ ਆਪਾਂ। ਹਾਂ, ਤੇ ਇੱਧਰ ਨੂੰ ਆ ਸਾਰਾ ਆਪਣਾ ਉਹ ਉਹਦੇ ਸਾਹਮਣੇ ਨੀਂਦਾ ਰਾਹ। ਠੀਕ ਹੈ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ।
ਬਾਬਾ ਮਾਂ ਦਾ ਘਰਾਣੇ।
ਹੋ ਗਿਆ ਬਾਬਾ ਟੈਟ ਬੈਟ? ਬਾਬਾ ਮੈਂ ਕਿਹਾ ਟੈਟ ਬੈਟ ਹੋ ਗਿਆ। ਬਾਬਾ ਕਹਿੰਦਾ ਮੈਂ ਸਾਈਕਲ ਤੇ ਜਾਂਦਾ ਰਿਹਾ ਅਨੰਦਪੁਰ। ਹੈਂ? ਕਹਿੰਦਾ ਹੁਣ ਵੀ ਜਾ ਵੜੂੰ ਇਹ ਤਾਂ ਦਾ।
ਇਹਦਾ ਕਹਿਣਾ ਜਾ
ਜਾ ਵੜੂ ਯਾਰ, ਮੈਂ ਤਾਂ ਨਾ ਹੁਣ ਵੀ ਹਜੇ ਵੀ ਇਹ ਢਿੱਲਾ ਨਹੀਂ ਹੈ।
ਤੂੰ ਜਾ ਨਹੀਂ ਸਕਦਾ।
ਨਹੀਂ, ਜਾ ਵੜੂ, ਜਾ ਵੜੂ ਯਾਰ।
ਜਾ ਨਹੀਂ ਸਕਦਾ ਨਾ।
ਹਾਂ, ਇਹਦਾ ਹਲੇ ਕੋਈ ਪਤਾ ਨਹੀਂ, ਇਹ ਜਾਈ ਵੜੇ।
ਹਾਂ, ਨਹੀਂ ਬਾਈ।